ਟਰੱਕ ਖੜੇ ਨੇ ਸਾਈਡਾਂ ਤੇ, ਵੱਡੀਆਂ ਲਾਈਨਾਂ ਲੱਗੀਆਂ ਵੀਆਂ ਨੇ, ਧਰਨਾ ਲੱਗਿਆ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦਰੀਆਂ ਵਸਾ ਕੇ ਸੜਕਾਂ ਜਾਮ ਕਰ ਦਿੱਤੀਆਂ ਗਈਆਂ ਨੇ। ਧਰਨੇ ਤੇ ਧਰਨਾ, ਜਿੱਥੇ ਵੀ ਦੇਖੋ ਹਰ ਇੱਕ ਮਸਲਾ ਹੱਲ ਕਰਵਾਉਣ ਦੇ ਲਈ ਧਰਨੇ ਲਗਾਉਣੇ ਪੈ ਰਹੇ ਨੇ। ਕਰੋ ਸਿਆਪਾ, ਹਾਏ ਹਾਏ, ਐਸਐਚਓ ਪਾਸੋਂ ਹਾਏ ਹਾਏ।
ਉਹਨਾਂ ਤੇ ਪਰਚਾ ਦੇਣ ਤੋਂ ਬਾਅਦ ਸਾਡਾ ਧਰਨਾ ਉਠਾ ਕੇ ਇਹਨਾਂ ਨੇ ਸਾਡੀ ਸਾਰੀ ਪੰਚਾਇਤ ਤੇ ਖਨੌੜੇ ਵਾਲੇ ਤੇ ਜਿਹੜਾ ਪਰਚਾ ਦੇਤਾ।
ਤੇ ਆਮ ਲੋਕਾਂ ਨੂੰ ਤਾਂ ਧਰਨੇ ਲਾਉਣੇ ਪੈਣਾ, ਇੱਥੇ ਤਾਂ ਆਮ ਆਦਮੀ ਪਾਰਟੀ ਵਾਲੇ ਵੀ ਧਰਨੇ ਲਾਈ ਜਾਂਦੇ ਨੇ। ਐਮਐਲਏ ਦਾ ਭਰਾ ਖੁਦ ਧਰਨੇ ਦੇ ਵਿੱਚ ਬੈਠਾ ਸੀ ਜੀ ਕੱਲ ਥਾਣੇ।
ਉਹ ਤਾਂ ਬੈਠਾ ਸੀ ਕਿਉਂਕਿ ਉਹਨਾਂ ਨੇ ਜਿਹੜੇ ਥਾਣੇ ਨੇ ਉਹ ਠੇਕਿਆਂ ਤੇ ਦਿੱਤੇ ਹੋਏ ਨੇ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਮੂੰਹ ਤੇ ਚਪੇੜ ਆ ਵੀ ਉਹਦਾ ਐਮਐਲਏ ਦਾ ਭਰਾ ਸਰਕਾਰ ਦੇ ਖਿਲਾਫ ਧਰਨਾ ਲਾ ਰਿਹਾ। ਦੇਵ ਮਾਨ ਦਾ ਸਾਰਾ ਟੱਬਰ ਇੱਥੇ ਤੁਰਿਆ ਫਿਰਦਾ, ਕਦੇ ਬੋਲੇ ਨਹੀਂ ਸੀ, ਹੁਣ ਅਸੀਂ ਬੋਲਾਂਗੇ।
ਉਹਨਾਂ ਨੇ ਗੱਲਾਂ ਕੀਤੀਆਂ, ਤੁਹਾਡੇ ਤੇ ਆਰੋਪ ਲਗਾਏ ਜੀ ਕਿ ਮਨਰੇਗਾ ਮਜ਼ਦੂਰ ਨੇ ਜਿਹੜੇ ਉਹਨਾਂ ਨੂੰ ਆਪਣੀਆਂ ਰੈਲੀਆਂ 'ਚ ਲੈ ਕੇ ਜਾਂਦੇ ਨੇ।
ਜਿਹੜੇ ਗੈਲ ਹਾਜ਼ਰ ਤੀ ਬੰਦੇ, ਉਹਨਾਂ ਦੀ ਇਹਨਾਂ ਨੇ ਗੱਲ ਕਰੀ ਜਾ ਕੇ, ਤੇ ਉਹ ਗੈਲ ਹਾਜ਼ਰ ਤੇ ਰੈਲੀ ਤੇ ਗਏ ਹੋਏ ਸੀ ਜੀ ਬੰਦੇ ਦਸ।
ਵੀ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਟੱਬਰ 'ਚ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਖਾਨਦਾਨ 'ਚ ਕੋਈ ਇੱਕ ਵਾਰ ਮੈਂਬਰ ਬਣਿਆ, ਮੈਂਬਰ ਪੰਚਾਇਤ?
ਮੰਗ ਕਰ ਰਹੇ ਸੀ ਜੀ ਉਹ ਦੋਸ਼ੀਆਂ ਤੇ ਅਰੈਸਟ ਕਰੋ, ਤੁਸੀਂ ਧਰਨਾ ਲਗਾਇਆ ਸੀ ਥਾਣੇ ਦੇ ਅੱਗੇ, ਉਹ ਕੋਈ ਕਾਰਵਾਈ ਹੋਈ ਹੈ ਜੀ?
ਉਹ ਸਾਡੇ ਤੇ ਹੀ ਕਰਤੀ। ਇਹਨਾਂ ਦੇ ਚੈਨਲ ਤੇ ਉਹ ਕਹਿੰਦੇ ਵੀ ਅਸੀਂ ਬਾਜੀਗਰ ਸਾਡੇ ਮੇਟ ਨੂੰ ਨਹੀਂ ਕਿਹਾ, ਉਹਦੀ ਘਰ ਵਾਲੀ ਤੁਹਾਡੇ ਚੈਨਲ ਤੇ ਕਹਿੰਦੀ ਆ ਵੀ ਦਰਸ਼ਨ ਬਾਜੀਗਰ।
ਜੀ।
ਉਹ ਸਾਰਾ ਮਾਮਲਾ ਸ਼ੁਰੂ ਹੋਇਆ ਹੈ ਦਰਸ਼ਨ ਬਾਜੀ, ਦਰਸ਼ਨ ਜਿਹੜਾ ਉਹ ਡਾਕਟਰ ਹੈ ਪੰਚ।
ਹੂੰ ਤੁਹਾਡੇ ਮੂੰਹ ਚੋਂ ਵੀ ਨਿਕਲੇ ਕਿ ਦਰਸ਼ਨ ਬਾਜੀਗਰ, ਫਿਰ ਇਹ ਵੀ ਇੱਕ ਉਦਾਂ ਦਾ ਹੀ ਸ਼ਬਦ ਆ ਜੀ, ਇਦਾਂ ਦਾ ਕੋਈ ਕਰਿਆ ਹੋਊਗੀ ਗੱਲ?
ਹਾਂ, ਹਾਂਜੀ। ਨਹੀਂ, ਉਹ ਮੇਰੇ ਤੇ ਗਲਤੀ ਨਾਲ ਨਿਕਲ ਗਿਆ ਜੀ, ਸੋਰੀ।
ਉਹ ਕਹਿੰਦੀ ਜੀ ਗਲਤੀ ਨਾਲ ਕਿਹਾ ਗਿਆ, ਮੈਂ ਕਿਹਾ ਉਦੋਂ ਉਦੋਂ ਤੁਸੀਂ ਕਿਉਂ ਨਹੀਂ ਕਿਹਾ ਹੋਊਗਾ ਬਈ ਹੁਣ ਕਹਿ ਰਹੇ ਹੋ ਤੁਸੀਂ?
ਮੇਰੇ ਮੈਂ ਤੇਰੇ ਕੁਝ ਨਹੀਂ ਨਹੀਂ ਮੇਰਾ ਮੇਰੇ ਸਿਰ 'ਚ ਡਾਂਗ ਮਰਾ ਦੋ, ਫਿਰ ਕਹੋ ਵੀ ਗਲਤੀ ਨਾਲ ਹੋ ਗਿਆ। ਜਿਹੜੀ ਜੀਭ ਤੇ ਗੱਲ ਹੁੰਦੀ ਉਹ ਬਾਹਰ ਹੁੰਦੀ ਹੈ।
ਹੂੰ ਹੁਣ ਉਹਦੇ ਤੇ ਵੀ ਕਾਰਵਾਈ ਕਰਾਵੇਂਗੇ ਜੀ ਜੋ
ਇੱਕ ਸੌ ਇੱਕ ਪਰਸੈਂਟ।
ਜਿਵੇਂ ਅਸੀਂ ਪੰਚਾਇਤੀ ਚੋਣਾਂ ਦੌਰਾਨ ਦੇਖਿਆ, ਜਿਵੇਂ ਅਸੀਂ ਮਿਊਨਿਸਪਲ ਚੋਣਾਂ ਦੌਰਾਨ ਦੇਖਿਆ ਹੈਗਾ, ਸਾਰੀ ਅਫਸਰਸ਼ਾਹੀ, ਸਿਵਲ ਵੀ ਤੇ ਪੁਲਿਸ ਅਫਸਰਸ਼ਾਹੀ, ਸਾਰੀ ਇਹਨਾਂ ਦੇ ਹੱਥ ਟੋਕੇ ਬਣ ਕੇ, ਨੌਕਰ ਬਣ ਕੇ ਕੰਮ ਕਰ ਰਹੀ ਹੈਗੀ ਹੈ। ਦਲਿਤ ਔਰਤਾਂ ਨਾਲ ਜਾਂ ਮਨਰੇਗਾ ਔਰਤਾਂ ਨਾਲ ਜੋ ਵਿਵਹਾਰ ਕੀਤਾ ਗਿਆ, ਜਿਵੇਂ ਜਾਤੀ ਸੂਚਕ ਸ਼ਬਦ ਵਰਤੇ ਗਏ ਹੈਗੇ ਹੈ, ਜਾਂ ਮਤਲਬ ਸਾਡੀ ਸਾਰੀ ਪੰਚਾਇਤ ਨੂੰ ਖਨੌੜੇ ਦੀ ਨੂੰ ਉਹਨਾਂ ਦੇ ਪਰਚਾ ਦਰਜ ਕਰ ਦਿੱਤਾ ਗਿਆ, ਇਹ ਨਿਰਾ ਧੱਕਾ ਹੈਗਾ, ਇਹ ਗੁੰਡਾਗਰਦੀ ਹੈਗੀ ਹੈ। ਇਹ ਸਰਕਾਰ ਸੱਤਾ ਦੇ ਨਸ਼ੇ 'ਚ ਹੰਕਾਰੀ ਹੋਈ ਹੈਗੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਇਹ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ, ਅੱਜ ਤੁਸੀਂ ਆ, ਕੱਲ੍ਹ ਨੂੰ ਇਸ ਇਸ ਗੱਦੀ ਤੇ ਕੋਈ ਹੋਰ ਹੋਊਗਾ।
ਆਮ ਆਦਮੀ ਪਾਰਟੀ ਕਹਿੰਦੀ ਸੀ ਬਦਲਾਅ ਆਊਗਾ, ਬਦਲਾਅ ਤਾਂ ਆਇਆ ਨਹੀਂ ਜੀ, ਧਰਨਿਆਂ ਦੀ ਲਹਿਰ ਆ ਗਈ।
ਇਹਨਾਂ ਦੇ ਖੁਦ ਦੇ ਵਰਕਰ ਵੀ ਧਰਨਿਆਂ ਤੇ ਬੈਠਦੇ ਨੇ। ਗੋਪਾਲ ਖਨੌੜਾ ਜਿਹੜਾ ਬੱਸਾਂ ਦਾ ਪ੍ਰਧਾਨ ਵੀ ਹੈ ਯੂਨੀਅਨ ਦਾ, ਉਹਨੂੰ ਰਾਤ ਨੂੰ ਐ ਚੱਕਿਆ ਜਿਵੇਂ ਕਿਸੇ ਅੱਤਵਾਦੀ ਨੂੰ ਚੱਕੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਅਸੀਂ ਭਾਦਸੋਂ ਦੇ ਬੱਸ ਸਟੈਂਡ ਦੇ ਲਾਗੇ ਜਿਹੜਾ ਮੇਨ ਚੌਂਕ ਆ, ਉਹ ਚੌਂਕ ਦੇ ਵਿੱਚ ਖੜੇ ਆ। ਇੱਥੇ ਧਰਨਾ ਲੱਗਿਆ। ਇਹ ਧਰਨੇ ਦੇ ਵਿੱਚ member of parliament doctor Dharamvir Gandhi ਵੀ ਪਹੁੰਚੇ ਨੇ, ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ ਮੌਜੂਦ ਨੇ। ਦੋ ਦਿਨਾਂ ਤੋਂ ਧਰਨਾ ਹੈ ਜਿਹੜਾ ਭਾਦਸੋਂ ਥਾਣੇ ਦੇ ਵਿੱਚ ਲੱਗ ਰਿਹਾ ਹੈ। ਪਹਿਲਾਂ ਮਹੰਤ ਹਰਵਿੰਦਰ ਸਿੰਘ ਖਨੌੜਾ ਅਤੇ ਖਨੌੜਾ ਪਿੰਡ ਦੀ ਪੂਰੀ ਪੰਚਾਇਤ ਵੱਲੋਂ ਧਰਨਾ ਲਗਾਇਆ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰ ਗੁਰਦੇਵ ਸਿੰਘ ਦੇਵਮਾਨ ਦੇ ਜਿਹੜੇ ਭਾਈ ਨੇ ਕਪਲ ਮਾਨ, ਖੁਦ ਉਹ ਧਰਨੇ 'ਚ ਬੈਠੇ ਅਤੇ ਉਹਨਾਂ ਨੇ ਪਿੰਡ ਦੀ ਪੰਚਾਇਤ ਤੇ ਅਤੇ ਗੋਪਾਲ ਖਨੌੜੇ ਤੇ ਪਰਚਾ ਕਰਵਾਉਣ ਦੇ ਲਈ ਧਰਨਾ ਲਗਾਇਆ। ਸੋ ਉਹ ਪਰਚਾ ਹੁੰਦਾ ਹੈ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਮਹੰਤ ਹਰਵਿੰਦਰ ਸਿੰਘ ਖਨੌੜਾ, ਜੋ ਕਿ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇਸ ਰੋਡ ਦੇ ਵਿੱਚ ਧਰਨਾ ਲਗਾਇਆ ਜਾਂਦਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਟਰੱਕ ਖੜੇ ਨੇ ਸਾਈਡਾਂ ਤੇ, ਵੱਡੀਆਂ ਲਾਈਨਾਂ ਲੱਗੀਆਂ ਵੀਆਂ ਨੇ, ਧਰਨਾ ਲੱਗਿਆ ਏ। ਸੋ ਇਲਾਕੇ ਦੀਆਂ ਸੰਗਤਾਂ ਨੇ, ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਬੈਠੇ ਨੇ। ਸੋ ਗੱਲ ਕਰਾਂਗੇ ਖਨੌੜਾ ਸਾਹਿਬ ਨਾਲ ਤੇ ਡਾਕਟਰ ਧਰਮਵੀਰ ਗਾਂਧੀ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦਰੀਆਂ ਵਸਾ ਕੇ ਸੜਕਾਂ ਜਾਮ ਕਰ ਦਿੱਤੀਆਂ ਗਈਆਂ ਨੇ। ਸੋ ਵੱਡੇ ਸਵਾਲ ਇਹ ਉੱਠਦੇ ਨੇ, ਕਿੱਧਰ ਨੂੰ ਜਾ ਰਿਹਾ ਇਹ ਸਿਸਟਮ? ਕੱਲ੍ਹ ਧਰਨਾ ਲਗਾਇਆ ਸੀ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਸੀਨੀਅਰ ਆਗੂਆਂ ਨੇ, ਉਹਨਾਂ ਨੂੰ ਵੀ ਇਨਸਾਫ ਲੈਣ ਦੇ ਲਈ ਧਰਨਾ ਲਗਾਉਣਾ ਪਿਆ। ਉਹਨਾਂ ਦੀ ਸਰਕਾਰ ਆ ਪੰਜਾਬ ਦੇ ਵਿੱਚ ਤੇ ਧਰਨੇ ਤੇ ਧਰਨਾ, ਜਿੱਥੇ ਵੀ ਦੇਖੋ ਹਰ ਇੱਕ ਮਸਲਾ ਹੱਲ ਕਰਵਾਉਣ ਦੇ ਲਈ ਧਰਨੇ ਲਗਾਉਣੇ ਪੈ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਆਪਣੇ ਜਿਹੜੇ ਬੈਰੀਕੇਡ ਨੇ, ਰੋਕਾਂ ਨੇ, ਉਹ ਲੈ ਕੇ ਆ ਰਿਹਾ ਹੈ। ਟਰੱਕ ਇੱਥੇ ਰੁਕੇ ਹੋਏ ਨੇ, ਧਰਨਾ ਜਿਹੜਾ ਲੱਗਿਆ ਵਾ ਏ। ਸੋ ਹਰ ਇੱਕ ਨੂੰ ਧਰਨਾ ਲਗਾਉਣਾ ਪੈ ਰਿਹਾ ਏ ਆਪਣਾ ਇਨਸਾਫ ਲੈਣ ਦੇ ਲਈ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਸੀਨੀਅਰ ਆਗੂ ਨੇ, ਉਹਨਾਂ ਨੂੰ ਵੀ ਧਰਨੇ ਲਗਾਉਣੇ ਪੈ ਰਹੇ ਨੇ। ਕੱਲ੍ਹ ਨਾਭਾ ਤੋਂ ਜਿਹੜੇ ਸਾਡੇ ਐਮਐਲਏ ਨੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਦੇ ਭਰਾ ਵੀ ਧਰਨੇ ਦੇ ਵਿੱਚ ਬੈਠੇ। ਸੋ ਧਰਨਿਆਂ ਦਾ ਜਿਹੜਾ ਸਿਸਟਮ ਹੈ, ਇਹ ਹਰ ਸਮੇਂ ਚੱਲਦਾ ਰਹਿੰਦਾ ਏ, ਧਰਨੇ ਲਗਾਉਣੇ ਪੈਂਦੇ ਨੇ। ਖਨੌੜਾ ਸਾਹਿਬ ਨੇ, ਗੱਲ ਕਰਦੇ ਹਾਂ। ਹਾਂਜੀ ਖਨੌੜਾ ਸਾਹਿਬ, ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਾਰਨ ਆ ਜੀ ਜਿਹੜਾ ਧਰਨਾ ਲਗਾਉਣਾ ਪੈ ਗਿਆ ਜੀ ਅੱਜ ਫੇਰ?
ਮੈਂ ਤੁਹਾਨੂੰ ਦੱਸਿਆ ਵੀ ਸਾਡੇ ਤੇ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਦੇਣ ਤੋਂ ਬਾਅਦ ਸਾਡਾ ਧਰਨਾ ਉਠਾ ਕੇ ਇਹਨਾਂ ਨੇ ਸਾਡੀ ਸਾਰੀ ਪੰਚਾਇਤ ਤੇ ਖਨੌੜੇ ਵਾਲੇ ਤੇ ਜਿਹੜਾ ਪਰਚਾ ਦੇਤਾ, ਤੇ ਰਾਤ ਗੋਪਾਲ ਸਿੰਘ ਖਨੌੜੇ ਨੂੰ ਇਹਨਾਂ ਨੇ ਘਰੋਂ ਜਲੀਲ ਕਰਕੇ ਉਹਨੂੰ ਫੜਿਆ। ਉਹਦੀ ਬੇਟੀ ਦੇ ਬੱਚਾ ਹੋਣ ਵਾਲਾ, ਉਹਨਾਂ ਨੂੰ ਨੌਵੇਂ ਮਹੀਨੇ ਦਾ ਟਾਈਮ ਦਿੱਤਾ ਵਾ। ਉਸ ਪ੍ਰੈਗਨੈਂਸੀ ਦੇ ਵਿੱਚ ਜਿਹੜਾ ਇਹਨਾਂ ਨੇ ਉੱਥੇ ਉਹਨੂੰ ਘਰੋਂ ਕਰਕੇ ਜਲੀਲ ਲੈ ਕੇ ਆਏ ਨੇ, ਤੇ ਉਸ ਦੇ ਸੰਬੰਧ ਵਿੱਚ ਅਸੀਂ ਇੱਥੇ ਰੋਸ ਧਰਨਾ ਦਿੱਤਾ। ਜਿੰਨੀ ਦੇਰ ਇਨਸਾਫ ਨਹੀਂ ਮਿਲਦਾ ਇਹ ਧਰਨਾ, ਡਾਕਟਰ ਧਰਮਵੀਰ ਗਾਂਧੀ ਜੀ ਆ ਕੇ, ਸਾਡੇ ਮੈਂਬਰ ਆਫ ਪਾਰਲੀਮੈਂਟ ਸਾਧੂ ਸਿੰਘ ਜੀ ਵੀ ਬੈਠੇ ਨੇ, ਸਾਡੀ ਸਾਰੀ ਜਿਹੜੀ ਕਾਂਗਰਸ ਪਾਰਟੀ ਇੱਥੇ ਬੈਠੀ ਆ। ਲੁਧਿਆਣਾ ਚੋਣ ਕਰਕੇ ਥੋੜ੍ਹੀ ਦਿੱਕਤ ਆਉਂਦੀ ਆ, ਕੰਟੀਨਿਊ ਰਹੂ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ।
ਹੂੰ ਜੀ।
ਕੀ ਲੱਗਦਾ ਜੀ ਪੰਜਾਬ ਕਿੱਧਰ ਨੂੰ ਜਾ ਰਿਹਾ ਏ? ਵਿਰੋਧੀ ਧਿਰ ਦੇ ਆਮ ਲੋਕਾਂ ਨੂੰ ਤਾਂ ਧਰਨੇ ਲਾਉਣੇ ਪੈਣਾ, ਇੱਥੇ ਤਾਂ ਆਮ ਆਦਮੀ ਪਾਰਟੀ ਵਾਲੇ ਵੀ ਧਰਨੇ ਲਾਈ ਜਾਂਦੇ ਨੇ। ਐਮਐਲਏ ਦਾ ਭਰਾ ਖੁਦ ਧਰਨੇ ਦੇ ਵਿੱਚ ਬੈਠਾ ਸੀ ਜੀ ਕੱਲ ਥਾਣੇ।
ਉਹ ਤਾਂ ਬੈਠਾ ਸੀ ਕਿਉਂਕਿ ਉਹਨਾਂ ਨੇ ਜਿਹੜੇ ਥਾਣੇ ਨੇ ਉਹ ਠੇਕਿਆਂ ਤੇ ਦਿੱਤੇ ਹੋਏ ਨੇ। ਮੈਂ ਉੱਤੇ ਪਹਿਲਾਂ ਵੀ ਕਿਹਾ ਸੀ ਵੀ ਐਮਐਲਏ ਦੇ ਘਰੋਂ ਫੈਸਲੇ ਹੁੰਦੇ ਨੇ, ਜਿਹੜੀ ਕਾਰਵਾਈ ਉਹਦਾ ਭਾਈ ਇੱਥੇ ਆ ਕੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਮੂੰਹ ਤੇ ਚਪੇੜ ਆ ਵੀ ਉਹਦਾ ਐਮਐਲਏ ਦਾ ਭਰਾ ਸਰਕਾਰ ਦੇ ਖਿਲਾਫ ਧਰਨਾ ਲਾ ਰਿਹਾ, ਉਹਦੇ ਕਹਿਣ ਤੇ ਸਾਡੇ ਤੇ ਪਰਚਾ ਦਰਜ। ਉਹ ਕਿਸ ਹੈਸੀਅਤ ਦੇ ਵਿੱਚ ਇਲਾਕੇ ਤੁਰਿਆ ਫਿਰਦਾ? ਦੇ ਮਾਨ ਦਾ ਸਾਰਾ ਟੱਬਰ ਇੱਥੇ ਤੁਰਿਆ ਫਿਰਦਾ, ਕਦੇ ਬੋਲੇ ਨਹੀਂ ਸੀ। ਹੁਣ ਅਸੀਂ ਬੋਲਾਂਗੇ, ਨਾਭੇ ਵੀ ਜਾਊਂ ਮੈਂ, ਜਾਂ ਡਿਪਟੀ ਦਫ਼ਤਰ ਵੀ ਜਾਵਾਂਗੇ ਅਸੀਂ ਜੇ ਉੱਥੇ ਧੱਕਾ ਕਰਨਗੇ, ਮਿਊਨਿਸਪਲ ਕਮੇਟੀ ਜਾਵਾਂਗੇ, ਟਰੱਕ ਯੂਨੀਅਨ ਵਿੱਚ ਵੀ ਜਾਵਾਂਗੇ। ਜਿਹੜੇ ਇੱਥੇ ਧਰਨੇ ਤੇ ਬੋਲਦੇ ਸੀ, ਪਹਿਲਾਂ ਦੇਵਮਾਨ ਦੇ ਖਿਲਾਫ ਬੋਲਦੇ ਸੀ। ਕੋਈ ਬੋਝ ਨਹੀਂ, ਨਾ ਇਹ ਡਰਾਉਣ ਨਾ ਮੈਂ ਡਰਨਾ। ਇਹ ਉਦੋਂ ਜੰਮੇ ਨਹੀਂ ਸੀ, ਮੈਂ ਜਦ ਦੇ ਲਾਈਨ ਦੇ ਵਿੱਚ ਤੁਰਿਆ ਵਾ। ਮੇਰਾ ਬਹੁਤ ਪੋਲੀਟੀਕਲ ਕੈਰੀਅਰ ਆ, ਨਾ ਇਹ ਤੇ ਦਾਗ ਲੱਗਿਆ ਨਾ ਜਿਉਂਦੇ ਜੀ ਤੇ ਲੱਗਣਾ।
ਇੱਕ ਗੱਲ ਦੇਖੀ ਜੀ, ਉਹਨਾਂ ਨੇ ਗੱਲਾਂ ਕੀਤੀਆਂ, ਤੁਹਾਡੇ ਤੇ ਆਰੋਪ ਲਗਾਏ ਜੀ ਕਿ ਮਨਰੇਗਾ ਮਜ਼ਦੂਰ ਨੇ ਜਿਹੜੇ ਉਹਨਾਂ ਨੂੰ ਆਪਣੀਆਂ ਰੈਲੀਆਂ 'ਚ ਲੈ ਕੇ ਜਾਂਦੇ ਨੇ। ਪਿੰਡ ਦੇ ਜਿਹੜੇ ਸੱਜਣ ਸੀਗੇ ਉਹ ਤਾਂ ਕਹਿ ਰਹੇ ਨੇ ਜੀ ਨਾਭੇ, ਕੋਈ ਤਾਂ ਕਹਿੰਦਾ ਨਾਭੇ ਰੈਲੀ ਸੀ, ਕੋਈ ਕਹਿੰਦਾ ਪਟਿਆਲੇ ਰੈਲੀ ਸੀ, ਤੇ ਰਾਤ ਚੇਅਰਮੈਨ ਸਾਹਿਬ ਲਾਈਵ ਹੋਏ ਜੀ ਮਾਰਕੀਟ ਕਮੇਟੀ ਦੇ, ਉਹ ਕਹਿੰਦੇ ਜੀ ਲੁਧਿਆਣੇ ਲੈ ਕੇ ਜਾ ਰਹੇ ਸੀ। ਇੰਨੇ ਕਿੰਨੇ ਕੁ ਬੰਦੇ ਹੁੰਦੇ ਨੇ ਜੀ?
ਉਹ ਮੈਂ ਤੁਹਾਨੂੰ ਦੱਸੂ, ਪੰਜਾਹ ਸਾਲ ਹੋ ਗਏ ਸਾਨੂੰ ਸਰਪੰਚੀ ਕਰਦਿਆਂ ਨੂੰ। ਇਹ ਲੋਕ ਜਿਹੜੇ ਗੱਲਾਂ ਕਰਦੇ, ਮੈਂ ਇੱਕੇ ਸਵਾਲ ਕਰਦਾ ਵੀ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਟੱਬਰ 'ਚ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਖਾਨਦਾਨ 'ਚ ਕੋਈ ਇੱਕ ਵਾਰ ਮੈਂਬਰ ਬਣਿਆ ਮੈਂਬਰ ਪੰਚਾਇਤ? ਚਾਰ ਚਾਰ ਮੇਰੇ ਨਾਲ ਚੋਣਾਂ ਲੜੀਆਂ ਵੀਆਂ ਨੇ, ਫਿਰ ਜਾ ਕੁਸ਼ਤੀ ਬਣ ਜਾਂਦੇ। ਸੱਤ ਇੱਕ ਦੀ ਪੰਚਾਇਤ ਆ, ਪੰਜਾਹ ਸਾਲ ਹੋ ਗਏ, ਸੱਤੇ ਮੈਂਬਰ ਮੇਰੇ ਨੇ। ਮੇਰੀ ਸਰਦਾਰ ਨਹੀਂ ਸਰਪੰਚ, ਉਹ ਕਹਿੰਦਾ ਸਰਪੰਚ ਨਹੀਂ। ਮੈਂ ਦਸ ਸਾਲ ਖਨੌੜੇ ਪਿੰਡ ਦਾ ਸਰਪੰਚ ਰਿਹਾ, ਪੰਜ ਸਾਲ ਮੇਰੀ ਮਦਰ ਰਹੀ, ਵੀਹ ਸਾਲ ਮੇਰੇ ਫਾਦਰ। ਕੀ ਗੱਲ ਮੈਂ ਪਿੰਡ ਜਾਣ ਜਾਂਦਾ? ਮੈਂ ਚੇਅਰਮੈਨ ਵੀ ਰਿਹਾ ਬਲਾਕ ਸੰਮਤੀ ਦਾ, ਮੈਂ ਆਪਦੇ ਪਿੰਡ ਦਾ ਦਸ ਸਾਲ ਕੋਆਪਰੇਟਿਵ ਦਾ ਪ੍ਰਧਾਨ ਰਿਹਾ, ਦਸ ਸਾਲ ਮੇਰਾ ਭਾਈ ਛੋਟਾ ਲਵਲੀ ਰਿਹਾ ਪਰਮਿੰਦਰ, ਪੰਜ ਸਾਲ ਮੇਰੀ ਮਿਸੇ ਰਹੀ ਪ੍ਰਧਾਨ। ਹੁਣ ਮੈਂ ਰਾਜਵੀਰ ਨੂੰ ਬਣਾਇਆ, ਪਹਿਲਾਂ ਗੁਰਮੀਤ ਟਵਾਣਾ ਬਣਾਇਆ। ਕੀ ਗੱਲ ਪਿੰਡ ਦੇ ਜਿਹਨੇ ਇੰਨੀ ਦੇਰ ਨੁਮਾਇੰਦਗੀ ਕੀਤੀ ਉਹਦੀ ਸਰਦਾਰ ਨਹੀਂ ਕਹਿੰਦੇ ਮੈਂ ਗੋਲੀ ਚਲਾ ਕੇ ਆਇਆ।
ਜਿਹੜਾ ਤੁਸੀਂ ਮੰਗ ਕਰ ਰਹੇ ਸੀ ਜੀ ਉਹ ਦੋਸ਼ੀਆਂ ਤੇ ਅਰੈਸਟ ਕਰੋ, ਤੁਸੀਂ ਧਰਨਾ ਲਗਾਇਆ ਸੀ ਥਾਣੇ ਦੇ ਅੱਗੇ, ਉਹ ਕੋਈ ਕਾਰਵਾਈ ਹੋਈ ਹੈ ਜੀ?
ਉਹ ਸਾਡੇ ਤੇ ਹੀ ਕਰਤੀ।
ਹਾਂਜੀ,
ਉਹਨਾਂ ਦੀ ਗੱਲ ਨਹੀਂ, ਸਾਡੇ ਤੇ ਹੀ ਕਰਤੀ, ਪਰਚਾ ਦੇਤਾ, ਸਾਡੇ ਗੋਪਾਲ ਸਿੰਘ ਨੂੰ ਫੜਿਆ। ਕੋਈ ਨਾ ਉਹਦੇ ਰਿਜ਼ਲਟ ਭੁਗਤਣਗੇ, ਕੋਈ ਗੱਲ ਨਹੀਂ। ਡਾਕਟਰ ਸਾਹਿਬ ਵੀ ਆਏ ਬੈਠੇ ਨੇ, ਇਹ ਤਾਂ ਸਾਡੀ ਚੋਣ ਚੱਲ ਰਹੀ ਹੈ ਲੁਧਿਆਣੇ ਦੀ, ਸਾਡੀ ਲੀਡਰਸ਼ਿਪ ਉੱਥੇ ਫਸੀ ਵੀ ਆ, ਮਜਬੂਰੀ ਆ, ਦਸ ਦਸ ਪ੍ਰੋਗਰਾਮ ਰੱਖੇ ਵੀ ਨੇ, ਕੋਈ ਗੱਲ ਨਹੀਂ, ਇਹ ਕੰਟੀਨਿਊ ਚੱਲੂ ਕੰਮ।
ਜੀ। ਇੱਕ ਐਸੀ ਜਿਹੜਾ ਸੀਗਾ ਜੀ, ਐਸੀ ਭਾਈਚਾਰੇ ਵਾਸਤੇ ਸ਼ਬਦ ਵਰਤੇ ਗਏ ਨੇ, ਉਹਦਾ ਪਰਚੇ ਦੀ ਮੰਗ ਕਰ ਰਹੇ ਸੀ, ਉਹ ਤੁਸੀਂ ਤੋਰਿਆ ਜੀ ਪ੍ਰੋਸੈਸ ਕੋਈ ਤੋਰਿਆ?
ਅਸੀਂ ਸਾਡੇ ਕੋਲੇ ਵਾਅਦਾ ਕੀਤਾ ਪ੍ਰੈਸ ਦੇ ਕੋਲੇ ਵੀ ਅਸੀਂ ਇਹ 'ਚ ਵਾਧਾ ਕਰਾਂਗੇ। ਟਵਾਣਾ ਸਾਹਿਬ ਤੁਹਾਡੇ ਚੈਨਲ, ਡਾਕਟਰ ਸਾਹਿਬ ਇਹਨਾਂ ਦੇ ਚੈਨਲ ਤੇ ਉਹ ਕਹਿੰਦੇ ਵੀ ਅਸੀਂ ਬਾਜੀਗਰ ਸਾਡੇ ਮੇਟ ਨੂੰ ਨਹੀਂ ਕਿਹਾ, ਉਹਦੀ ਘਰ ਵਾਲੀ ਤੁਹਾਡੇ ਚੈਨਲ ਤੇ ਕਹਿੰਦੀ ਆ ਵੀ ਦਰਸ਼ਨ ਬਾਜੀਗਰ, ਤੁਹਾਡਾ ਚੈਨਲ ਤੁਹਾਡੇ ਲਾਈਵ ਕਿਹਾ ਉਹਨੇ।
ਕੀ ਸਬੂਤ ਦਵਾਂ?
ਹੂੰ ਉਹ ਕਹਿੰਦੀ ਜੀ ਗਲਤੀ ਨਾਲ ਕਿਹਾ ਗਿਆ, ਮੈਂ ਕਿਹਾ ਉਦੋਂ ਉਦੋਂ ਤੁਸੀਂ ਕਿਉਂ ਨਹੀਂ ਕਿਹਾ ਹੋਊਗਾ ਬਈ ਹੁਣ ਕਹਿ ਰਹੇ ਹੋ ਤੁਸੀਂ?
ਮੇਰੇ ਮੈਂ ਤੇਰੇ ਖੁਦ ਨਹੀਂ ਨਹੀਂ ਮੇਰਾ ਮੇਰੇ ਸਿਰ 'ਚ ਡਾਂਗ ਮਰਾ ਦੋ, ਫਿਰ ਕਹੋ ਵੀ ਗਲਤੀ ਨਾਲ ਹੋ ਗਿਆ।
ਹੂੰ ਹੂੰ
ਕੱਲ ਨੂੰ ਬੰਦਾ ਮਾਰ ਦਿਓਗੇ, ਗਲਤੀ ਨਾਲ ਹੋ ਗਿਆ।
ਹੂੰ ਹੂੰ
ਇਹ ਕਿਹੜਾ ਉੱਤਰ ਹੈ? ਜਿਹੜੀ ਜੀਭ ਤੇ ਗੱਲ ਹੁੰਦੀ ਉਹ ਬਾਹਰ ਹੁੰਦੀ ਹੈ।
ਹੂੰ ਹੁਣ ਉਹਦੇ ਤੇ ਵੀ ਕਾਰਵਾਈ ਕਰਾਵੇਂਗੇ ਜੀ ਜੋ ਸਬੂਤ?
ਸੌ ਇੱਕ ਪਰਸੈਂਟ ਅਸੀਂ ਹਾਈ ਕੋਰਟ ਜਾਵਾਂਗੇ, ਸੁਣ ਲਾ, ਹਾਈ ਕੋਰਟ ਜਾਊਂਗਾ, ਪੰਚਾਇਤ ਦੇ ਵੀਡੀਓ ਲੈ ਕੇ ਜਾਊਂ ਜਿਹੜੀਆਂ ਬਣੀਆਂ ਨੇ, ਥਾਣੇ 'ਚ ਮੈਂ ਸਾਰੀ ਰਾਤ ਪਿਆ ਉਹਦੀ ਲੈ ਕੇ ਜਾਊਂ।
ਜੀ
ਹਾਈ ਕੋਰਟ ਦੇ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਤੇ ਸੌ ਪਰਸੈਂਟ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ ਸੀ, ਜਿਹਦੇ ਵਿੱਚ ਲੋਕਤੰਤਰ ਦੀ ਗੱਲ ਕਰਨ ਦਾ ਹੱਕ ਦਿੱਤਾ, ਜਿਹਦੇ ਅਸੀਂ ਤਾਬੇ ਕੀਤਾ, ਉਹ ਸਾਨੂੰ ਮਾਨਯੋਗ ਹਾਈ ਕੋਰਟ ਵਿੱਚ ਇਨਸਾਫ ਦੇਊ।
ਜੀ ਜੀ ਡਾਕਟਰ ਧਰਮਵੀਰ ਗਾਂਧੀ ਜੀ ਨੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਬੜਾ ਲੰਬਾ ਸਿਆਸੀ ਕੈਰੀਅਰ ਆ, ਹਰ ਇੱਕ ਕੰਮ ਕਰਨ ਲਈ ਧਰਨੇ ਤੇ ਧਰਨਾ, ਹਰ ਜਗ੍ਹਾ ਤੇ ਧਰਨੇ ਲੱਗ ਰਹੇ ਨੇ। ਆਮ ਆਦਮੀ ਪਾਰਟੀ ਵਾਲੇ ਖੁਦ ਹੀ ਧਰਨਾ ਲਾ ਕੇ ਬੈਠ ਜਾਂਦੇ ਨੇ ਜੀ, ਕਿੱਧਰ ਨੂੰ ਜਾ ਰਿਹਾ ਇਹ ਸਿਸਟਮ?
ਦੇਖੋ, ਇਹ ਇਹਨਾਂ ਨੂੰ ਜਿਸ ਤਰ੍ਹਾਂ ਪਿਛਲੇ ਢਾਈ ਤਿੰਨ ਸਾਲਾਂ ਤੋਂ ਪੰਜਾਬ ਤੇ ਰਾਜ ਕੀਤਾ ਹੈਗਾ, ਸਾਰੀਆਂ ਜਮਹੂਰੀ ਪ੍ਰਕਿਰਿਆਵਾਂ ਨੂੰ, ਸਾਰੇ ਜਮਹੂਰੀ ਤੰਤਰ ਨੂੰ, ਜੋ ਸੰਵਿਧਾਨਕ ਪਰੰਪਰਾਵਾਂ ਨੇ ਉਹਨਾਂ ਨੂੰ ਉਲੰਘ ਕੇ, ਪੈਰਾਂ ਹੇਠ ਰੌਂਦ ਕੇ ਇਹ ਲੋਕਾਂ ਤੇ ਮਤਲਬ ਇੱਕ ਹਾਕਮ ਦੀ ਤਰ੍ਹਾਂ ਰਾਜ ਕਰ ਰਹੇ ਨੇ। ਜਿਵੇਂ ਅਸੀਂ ਪੰਚਾਇਤੀ ਚੋਣਾਂ ਦੌਰਾਨ ਦੇਖਿਆ, ਜਿਵੇਂ ਅਸੀਂ ਮਿਊਨਿਸਪਲ ਚੋਣਾਂ ਦੌਰਾਨ ਦੇਖਿਆ ਹੈਗਾ, ਸਾਰੀ ਅਫਸਰਸ਼ਾਹੀ, ਸਿਵਲ ਵੀ ਤੇ ਪੁਲਿਸ ਅਫਸਰਸ਼ਾਹੀ, ਸਾਰੀ ਇਹਨਾਂ ਦੇ ਹੱਥ ਟੋਕੇ ਬਣ ਕੇ, ਨੌਕਰ ਬਣ ਕੇ ਕੰਮ ਕਰ ਰਹੀ ਹੈਗੀ ਹੈ। ਸਾਨੂੰ ਕਤਈ ਮਨਜ਼ੂਰ ਨਹੀਂ। ਇਹ ਸੰਵਿਧਾਨ ਦੀ ਉਲੰਘਣਾ ਹੈਗੀ ਹੈ, ਇਹ ਕੁਦਰਤੀ ਇਨਸਾਫ ਦੀ ਉਲੰਘਣਾ ਹੈਗੀ ਹੈ, ਇਹ ਜਿਹੜੀ ਜਮਹੂਰੀ ਕਦਰਾਂ ਕੀਮਤਾਂ ਉਹਨਾਂ ਦੀ ਉਲੰਘਣਾ ਹੈਗੀ ਹੈ।
ਜੀ
ਜੋ ਦਲਿਤ ਔਰਤਾਂ ਨਾਲ ਜਾਂ ਮਨਰੇਗਾ ਔਰਤਾਂ ਨਾਲ ਜੋ ਵਿਵਹਾਰ ਕੀਤਾ ਗਿਆ, ਜਿਵੇਂ ਜਾਤੀ ਸੂਚਕ ਸ਼ਬਦ ਵਰਤੇ ਗਏ ਹੈਗੇ ਹੈ, ਜਾਂ ਮਤਲਬ ਸਾਡੀ ਸਾਰੀ ਪੰਚਾਇਤ ਨੂੰ ਖਨੌੜੇ ਦੀ ਨੂੰ ਉਹਨਾਂ ਦੇ ਪਰਚਾ ਦਰਜ ਕਰ ਦਿੱਤਾ ਗਿਆ, ਇਹ ਨਿਰਾ ਧੱਕਾ ਹੈਗਾ, ਇਹ ਗੁੰਡਾਗਰਦੀ ਹੈਗੀ ਹੈ। ਇਹ ਸਰਕਾਰ ਸੱਤਾ ਦੇ ਨਸ਼ੇ 'ਚ ਹੰਕਾਰੀ ਹੋਈ ਹੈਗੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਇਹ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ, ਅੱਜ ਤੁਸੀਂ ਕੱਲ੍ਹ ਨੂੰ ਇਸ ਇਸ ਗੱਦੀ ਤੇ ਕੋਈ ਹੋਰ ਹੋਊਗਾ। ਤਾਂ ਸਾਰੇ ਅਸੀਂ ਇੱਕ ਇੱਕ ਕੇਸ ਅਸੀਂ ਨੋਟ ਕਰਦੇ ਪਏ ਹਾਂ, ਸਭ ਨਾਲ ਅਸੀਂ ਗੱਲ ਕਰਾਂਗੇ, ਸਭ ਨੂੰ ਅਸੀਂ task, we will bring them to task ਕਿ ਵੀ ਕਿਵੇਂ ਜਮਹੂਰੀਅਤ 'ਚ ਕਿਵੇਂ ਕੰਮ ਕਰਨਾ ਹੁੰਦਾ। ਅਫਸਰਸ਼ਾਹੀ ਨੇ ਵੀ, ਸਿਵਲ ਪ੍ਰਸ਼ਾਸਨ ਨੇ ਵੀ ਤੇ ਪੁਲਿਸ ਅਫਸਰਸ਼ਾਹੀ ਨੇ, ਤੇ ਦੋਨਾਂ ਵਾਸਤੇ ਅਸੀਂ ਇੱਕ ਮਾਡਲ ਕੋਡ ਆਫ ਕੰਡਕਟ ਲਾਗੂ ਕਰਾਂਗੇ। ਜੇ ਕਿਤੇ ਪਹਿਲਾਂ ਕਿਸੇ ਪਾਰਟ ਕੋਈ ਪਾਰਟੀਆਂ ਗਲਤ ਵੀ ਕਰਦੇ ਰਹੀਆਂ, ਉਹਨੂੰ ਵੀ ਦਰੁਸਤ ਕਰਾਂਗੇ। ਔਰ ਜਿਸ ਤਰ੍ਹਾਂ ਯੂਰਪ ਵਿੱਚ, ਅਮਰੀਕਾ ਵਿੱਚ ਜਾਂ ਸਾਰੇ ਉੱਤਰੀ ਅਮਰੀਕਾ 'ਚ, ਜੇ ਨਾਰਥ ਅਮਰੀਕਾ ਜਿਵੇਂ ਪੁਲਿਸ ਨੂੰ ਇੱਕ ਜ਼ਿੰਮੇਵਾਰ ਸ਼ਹਿਰੀ ਮਦਦ ਕਰਨ ਵਾਲੀ ਸਮਝਿਆ ਜਾਂਦਾ ਹੈਗਾ, ਇਵੇਂ ਪੰਜਾਬ ਦੀ ਪੁਲਿਸ ਨੂੰ ਬਣਾਵਾਂਗੇ ਜੀ।
ਜੀ ਜੀ ਸਾਧੂ ਸਿੰਘ ਧਰਮਸੋਤ ਜੀ ਨੇ, ਉਹ ਵੀ ਪਹੁੰਚੇ ਨੇ, ਸਾਬਕਾ ਕੈਬਨਿਟ ਮੰਤਰੀ ਨੇ। ਹਾਂਜੀ ਸਰ, ਇਹ ਦੂਜੇ ਚ ਉਹ ਹੋਰ ਚੈਨਲਾਂ ਤੇ ਭੇਜਣੀ ਹੈ ਜੀ।
ਬੋਲਤਾ ਦਿੱਤਾ, ਬੋਲਤਾ ਬੋਲਤਾ ਮੈਂ। ਅੱਛਾ
ਤੇ ਕਿਸ ਤਰ੍ਹਾਂ ਦੇਖਦੇ ਹੋ ਜੀ, ਆਮ ਆਦਮੀ ਪਾਰਟੀ ਕਹਿੰਦੀ ਸੀ ਬਦਲਾਅ ਆਊਗਾ, ਬਦਲਾਅ ਤਾਂ ਆਇਆ ਨਹੀਂ ਜੀ, ਧਰਨਿਆਂ ਦੀ ਲਹਿਰ ਆ ਗਈ।
ਜੀ, ਗੱਲ ਇਹ ਆ, ਇਹਨਾਂ ਦੇ ਖੁਦ ਦੇ ਵਰਕਰ ਵੀ ਧਰਨਿਆਂ ਤੇ ਬੈਠਦੇ ਨੇ।
ਜੀ।
ਸੋ ਕਹਿਣ ਦਾ ਭਾਵ ਅੱਜ ਜਿਹੜਾ ਅਸੀਂ ਧਰਨੇ ਤੇ ਬੈਠੇ, ਐਮਪੀ ਸਾਹਿਬ ਆਏ ਨੇ, ਸਾਰੇ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਖਨੌੜਾ ਸਾਹਿਬ ਨੇ। ਇਹ ਖਨੌੜੇ ਪਿੰਡ ਇੱਕ ਜੋ ਸਾਡੀਆਂ ਬੀਬੀਆਂ ਨੇ ਨਰੇਗਾ ਵਾਲੀਆਂ, ਉਹਨਾਂ ਦੇ ਨਾਲ ਝਗੜਾ, ਉਹਨਾਂ ਦੇ ਨਾਲ ਬਦਸਲੂਕੀ ਹੋਈ ਔਰ ਝਗੜਾ ਹੋਇਆ।
ਜੀ
ਅਸੀਂ ਇੱਥੇ ਥਾਣੇ 'ਚ ਰਪਟ ਦਰਜ ਕਰਾਈ। ਇਹਨਾਂ ਨੇ ਕੋਈ ਬੰਦਾ ਫੜਿਆ ਨਹੀਂ ਔਰ ਨਾ ਹੀ ਕਿਸੇ ਤੇ ਪਰਚਾ ਕੀਤਾ ਸੀ। ਫਿਰ ਸਾਨੂੰ ਕੱਲ੍ਹ ਧਰਨਾ ਲਾਉਣਾ ਪਿਆ।
ਜੀ
ਧਰਨਾ ਲਾਉਣ ਤੋਂ ਬਾਅਦ ਫਿਰ ਇਹਨਾਂ ਨੇ ਪਰਚਾ ਦਰਜ ਕੀਤੇ ਚਾਰਾਂ ਤੇ। ਅਸੀਂ ਕਿਹਾ ਬੰਦੇ ਅਰੈਸਟ ਕਰੋ, ਅਸੀਂ ਇੰਨਾ ਚਿਰ ਬੈਠੇ ਆ, ਪਰ ਲੇਕਿਨ ਇਹਨਾਂ ਨੇ ਇੱਕ ਬੰਦਾ ਅਰੈਸਟ ਕਰਿਆ, ਤਿੰਨ ਬੰਦੇ ਥਾਣੇ 'ਚੋਂ ਹੀ ਕਿਵੇਂ ਕਹਿੰਦੇ ਭੱਜ ਗਏ।
ਜੀ
ਪਹਿਲਾਂ ਤਾਂ ਇਹ ਥਾਣੇ ਵਾਲਿਆਂ ਦੀ ਕਮਜ਼ੋਰੀ, ਇਹ ਕੋਈ ਹਵਾ ਤਾਂ ਹੈ ਨਹੀਂ ਉੱਡ ਕੇ ਚਲੀ ਗਈ, ਥਾਣੇ 'ਚੋਂ ਕਿਵੇਂ ਉੱਡ ਕੇ ਚੱਲੇ ਗਏ? ਫਿਰ ਇਹਨਾਂ ਨੇ ਕਿਹਾ ਚਾਰ ਵਜੇ ਤੱਕ ਸਾਨੂੰ ਟਾਈਮ ਦੇ ਦਿਓ ਕਿ ਅਸੀਂ ਬੰਦੇ ਫੜ ਲਾਂਗੇ।
ਜੀ।
ਫਿਰ ਅਸੀਂ ਮੰਨ ਕੇ ਉਹਨਾਂ ਦੀ ਵੀ ਸ਼ਾਮ ਚਾਰ ਵਜੇ ਤੱਕ ਫੜ ਲਾਂਗੇ। ਉਹ ਬੰਦੇ ਤਾਂ ਕੀ ਫੜਨੇ ਸੀ, ਬੰਦੇ ਤਾਂ ਕੀ ਫੜਨੇ ਸੀ, ਮੁੜ ਕੇ ਸਾਡੇ ਸਾਰੇ ਪੰਚਾਇਤ ਤੇ ਬਾਰਾਂ ਤੇ ਪਰਚਾ ਦਿੱਤਾ ਔਰ ਇੱਕ ਬੰਦੇ ਨੂੰ ਰਾਤ ਨੂੰ ਬਾਰਾਂ ਵਜੇ ਗਿਆਰਾਂ ਵਜੇ ਗੋਪਾਲ ਖਨੌੜਾ ਜਿਹੜਾ ਬੱਸਾਂ ਦਾ ਪ੍ਰਧਾਨ ਵੀ ਹੈ ਯੂਨੀਅਨ ਦਾ, ਉਹਨੂੰ ਰਾਤ ਨੂੰ ਐ ਚੱਕਿਆ ਜਿਵੇਂ ਕਿਸੇ ਅੱਤਵਾਦੀ ਨੂੰ ਚੱਕੀਦਾ ਹੈ। ਉਹਨਾਂ ਤੇ ਉਲਟਾ ਪਰਚਾ ਦੇ ਕੇ ਸਾਡੇ ਬੰਦਿਆਂ ਨੂੰ ਬੰਦੇ ਨੂੰ ਅਰੈਸਟ ਕੀਤਾ। ਉਸ ਦੇ ਰੋਸ ਵਜੋਂ ਅਸੀਂ ਧਰਨਾ ਦੇ ਰਹੇ ਹਾਂ। ਉਹ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਾਣ ਜਿਹਨਾਂ ਤੇ ਪਰਚਾ ਹੈ। ਸਾਡੇ ਜਿਹੜੇ ਨਜਾਇਜ਼ ਬੰਦੇ ਫੜੇ ਨੇ, ਪਰਚਾ ਪਾਇਆ, ਇਹਨਾਂ ਦਾ ਕੈਂਸਲ ਕੀਤਾ ਜਾਵੇ।
ਜੀ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਸਾਡੀ ਸਰਕਾਰ ਬਣੂਗੀ ਪੰਜਾਬ 'ਚ ਧਰਨਾ ਨਹੀਂ ਲੱਗਣ ਦੇਵਾਂਗੇ, ਤੇ ਧਰਨਿਆਂ ਦਾ ਹੜ੍ਹ ਆਇਆ ਵਾ ਜੀ। ਹਰ ਇੱਕ ਇਨਸਾਨ ਨੂੰ ਇਨਸਾਫ ਲੈਣ ਦੇ ਲਈ ਧਰਨਾ ਲਾਉਣਾ ਪੈਂਦਾ ਜੀ, ਧਰਨੇ ਤੋਂ ਬਗੈਰ ਮਸਲਾ ਹੱਲ ਨਹੀਂ ਹੋ ਰਿਹਾ। ਕੀ ਲੱਗ ਰਿਹਾ ਉਹ ਕਹਿਣੀ ਤੇ ਕਰਨੀ ਨੂੰ ਕਿਸ ਤਰ੍ਹਾਂ ਦੇਖਦੇ?
ਗੱਲ ਇਹ ਹੈ, ਇਹ ਲੋਕਾਂ ਦੀਆਂ ਸਰਕਾਰਾਂ ਨੇ, ਇਹ ਲੋਕਾਂ ਨੂੰ ਆਜ਼ਾਦੀ ਦਾ ਹੱਕ ਆ ਕਿ ਆਪਣੇ ਰਾਈਟ ਲੈਣ ਵਾਸਤੇ ਸਾਡੇ ਹੱਕ ਇੱਥੇ ਰੱਖ ਦਾ ਮਤਲਬ ਹੀ ਇਹ ਹੈ ਕਿ ਲੋਕ ਰੋਸ ਕਰ ਸਕਣ, ਰੋਸ ਤਰ੍ਹਾਂ ਹੀ ਸਰਕਾਰ ਦੇ ਕੰਨ ਖੁੱਲਣ। ਹੋ ਸਕਦਾ ਸਰਕਾਰ ਦੇ ਕੰਨਾਂ 'ਚ ਨਾ ਗੱਲ ਹੋਵੇ, ਸਰਕਾਰ ਆਪਣੇ ਪੁਲਿਸ ਵਾਲਿਆਂ ਨੂੰ ਲਗਾਮ ਕੱਸੇ, ਜਿਹੜੇ ਲਾਪਰਵਾਹੀ ਹੋਏ ਫਿਰਦੇ ਨੇ, ਬੇਲਗਾਮ ਹੋਏ ਫਿਰਦੇ ਨੇ, ਇਹਨਾਂ ਨੂੰ ਮਨਮਰਜ਼ੀਆਂ ਕਰਨ ਤੋਂ ਰੋਕਣ। ਇਹ ਸਾਡਾ ਇਸ ਕਰਕੇ ਧਰਨਾ ਹੈ।
ਜੀ। ਸੋ ਕਹਿੰਦੇ ਜੀ ਹਰ ਇੱਕ ਨਾਲ ਧੱਕਾ ਹੋ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਧਰਨਾ ਲੱਗੇ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੀ ਧਰਨਾ ਲਗਾਇਆ ਕੱਲ ਇਨਸਾਫ ਲੈਣ ਦੇ ਲਈ। ਸੋ ਹੁਣ ਕਾਂਗਰਸ ਪਾਰਟੀ ਦੇ ਪੂਰੇ ਵਰਕਰ ਨੇ ਜਿਹੜੇ, ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ। ਸੋ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ ਅੱਗੇ ਕੀ ਚੱਲਦਾ ਹੈ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ।